ਜਲੰਧਰ ਐਕਸੀਡੈਂਟ ਮਾਮਲੇ ਦੇ ਵਿੱਚ ਆਡੀ ਸਵਾਰ ਪੁਲਿਸ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਦੀ ਹੈ ਕਿ ਹਾਦਸੇ ਦੇ ਵਿੱਚ 3 ਲੋਕਾਂ ਦੀ ਦਰਨਾਕ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਆਡੀ ਸਵਾਰ ਦੀ ਪੁਲਿਸ ਦੇ ਵੱਲੋਂ ਪਾਲ ਕੀਤੀ ਜਾਂਦੀ ਹੈ ਤੇ ਆਖਿਰਕਾਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਆਡੀ ਦੇ ਵਿੱਚ ਸਵਾਰ ਜੋ ਵਿਅਕਤੀ ਸੀ ਉਹ ਜਲੰਧਰ ਦੇ ਪੀਏਪੀ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਹੈ ਤੇ ਰਾਤ ਦੇ ਸਮੇਂ ਕਰ ਵਾਪਿਸ ਜਾ ਰਿਹਾ ਸੀ ਪਿਤਾ ਦੀ ਮੌਤ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਨੂੰ ਨੌਕਰੀ ਮਿਲਦੀ ਹੈ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਐਫ ਆਈ ਆਰ ਦਰਜ ਕਰ ਲਈ ਸੀ ਤੇ ਸ਼ਾਮ ਨੂੰ આરોપી ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜੋ ਕਿ ਪੁਲਿਸ ਮੁਲਾਜ਼ਮ ਹੈ ਤੇ ਪੀਪੀ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਹੈ ਤੇ ਉਸਨੇ ਰਾਤ ਸਮੇਂ ਟ੍ਰੇਨਿੰਗ ਦੇ ਬਾਅਦ ਘਰ ਆਪਣੇ ਬਟਾਲਾ ਜਾ ਰਿਹਾ ਸੀ ਜਿਸ ਦੀ ਕਾਰ ਈ ਰਿਕਸ਼ਾ ਦੇ ਨਾਲ ਟਕਰਾਂਦੀ ਹੈ ਜਿਸ ਦੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੁੰਦੀ ਹੈ ਤੇ ਦੋ ਲੋਕ ਖੰਭੀਰ ਜਖਮੀ ਹੋਏ ਸੀ ਸਹਾਦ ਸੇ ਦੇ ਵਿਚਾਲਾ ਕੀ ਯੂਰੋਪੀਨ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਪੁੱਛਗਿੱਛ ਦੇ ਵਿੱਚ ਇਹ ਪਤਾ ਚੱਲਿਆ ਕਿ ਉਸ ਦਾ ਮਕਸਦ ਸੀ ਕਿ ਰਾਤੋਂ ਰਾਤ ਘਰ ਜਾ ਕੇ ਸਵੇਰੇ ਵਾਪਸ ਆਇਆ ਜਾਵੇ ਪਰ ਉਸ ਨੂੰ ਨਹੀਂ ਪਤਾ ਸੀ ਕਿ ਰਾਤ ਦੇ ਵਿੱਚ ਅਚੇਹ ਜਿਹੜਾ ਹਾਦਸਾ ਵਾਪਰ ਜਾਵੇਗਾ ਉਸ ਦੀ ਗੱਡੀ ਦੇ ਨਾਲ ਹਾਲਾਂਕਿ ਪੁਲਿਸ ਨੇ ਇਸ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਬਰਨਾ ਬਰਨਾ ਬਰੋਟੀਆ ਕੋਈ ਆਰ ਮੋਟਰਸਾਈਕਲ ਆਣਾ ਜਦੋਂ ਦੇਤੀ ਹੋਈ ਇਹਦੀ ਗਿਆ ਮੁੰਡੇ ਕੇ ਗਿਆ ਮੁੰਡਾ ਬੈਠਾ ਮੁੰਡਾ ਦੇਰ ਭਾਈ ਉਹ ਹੋਰ ਗਿਆ ਆ ਜਦੋਂ ਮਿਲਿਆ ਬਹੁਤ ਤੇਜ਼ ਹੋਣਾ ਬੰਦਾ ਜੀ ਜਦੋਂ ਮਿਲਿਆ ਬਰਨਾ ਬਰਨਾ ਹਾਂਜੀ ਸਰ ਕੀ ਨਾਮ ਹੈ ਰਜੇਸ਼ ਕੁਮਾਰ ਭੀਤੀ ਦਿਨੀ ਬੀਦੀਪੁਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਜਿਸ ਦੇ ਵਿੱਚ ਕਈ ਮੌਤ ਹੋਏ ਸਨ ਉਹਨਾਂ ਦੇ ਵਿੱਚੋਂ ਤੁਹਾਡੇ ਕੀ ਲੱਗਦੇ ਨੇ ਉਹ ਮੇਰਾ ਬੇਟਾ ਪੰਕਜ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ ਪੁਲਿਸ ਵੱਲੋਂ ਕਾਰਵਾਈ ਕੀ ਕੀਤੀ ਗਈ ਹੈ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੇ ਸਾਨੂੰ ਨਿਆਂ ਦਿੱਤਾ ਇਹਨਾਂ ਨੇ ਤੇ ਹੁਣ ਤੁਸੀਂ ਐਸਐਚਓ ਗੁਰਪ੍ਰੀਤ ਸਿੰਘ ਸੁਖਮਿੰਦਰ ਸਿੰਘ जिने बहुत अच्छा ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ ਇਹਨਾਂ ਨੇ ਰਾਤ ਪਿੰਡੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕਰ ਗੱਲ ਕਰੀਏ ਸੰਸਕਾਰ ਹਜੇ ਤੱਕ ਹੋਇਆ ਨਹੀਂ ਸੀ ਹੁਣ ਤੁਸੀਂ ਸੰਸਕਾਰ ਕਰਨੇ ਕਰਾਂਗੇ ਅੱਜ ਸੰਸਕਾਰ ਕਰਾਂਗੇ ਔਰ ਮੇਰਾ ਜਿਹੜਾ ਐਡਰੈਸ ਹੈ ਚੰਨਣਾ ਦੇ ਉੱਤੇ ਪੰਕਜ ਮੁਸਲਿਮ ਕਲੋਨੀ ਦਿੱਤਾ ਜਾ ਰਿਹਾ ਹੈ ਇਹਨੂੰ ਚੇਂਜ ਕੀਤਾ ਜਾਵੇ ਪੰਕਜ ਸਾਨਾ ਫਰਜੀਸ਼ ਕੁਮਾਰ ਹਾਊਸ ਨੰਬਰ 16 ਅਰਜਨ ਨਗਰ ਨੀਅਰ ਲਮਾ ਪਿੰਡ ਰੋਡ ਠੀਕ ਹੈ ਸਰ ਠੀਕ ਹੈ ਜੀ ਬਾਕੀ ਚੈਨਲ ਨੂੰ ਮੈਂ ਕਹਿ ਕਹਿਣਾ ਚਾਹਨਾ ਹੈ ਕਿ ਇਹਨੂੰ ਐਡਰੈਸ ਨੂੰ ਚੇਂਜ ਕੀਤਾ ਜਾਵੇ ਬਾਕੀ ਐਫ ਆਈ ਆਰ ਦੇ ਵਿੱਚ ਐਡਰੈਸ ਪ੍ਰੋਪਰ ਇਹੀ ਦਿੱਤਾ ਹੋਇਆ ਹੈ ਠੀਕ ਬਾਕੀ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਦਿਨ ਤਨ ਮਨ ਦੇ ਨਾਲ ਆਪਣੀ ਮਿਹਨਤ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ ਸਾਨੂੰ ਨ્યાਇ ਦਿਵਾਇਆ ਹਾਈ ਸਰ ਇਹ ਜੋ ਐਕਸੀਡੈਂਟ ਵਾਲਾ ਮਾਮਲਾ ਸੀ ਜਿਸ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੇ ਅੱਜ ਫੇਰ ਤੁਹਾਨੂੰ ਮਿਲਿਆ ਗਿਆ। ਕਾਰਵਾਈ ਕਿਤੇ ਤੱਕ ਪਹੁੰਚੀ ਸਰ? ਦੇਖੋ ਇਹਦੇ ਵਿੱਚ ਨਾ ਅਸੀਂ ਐਫਆਰ ਤਾਂ ਲੋਜ ਕਰ ਲਈ ਸੀ ਉਹ ਤਾਂ ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀਗੀ। ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਰੈਸਟ ਨਹੀਂ ਕਰਦੇ ਤੱਕ ਅਸੀਂ ਜਿਹੜਾ ਪੋਸਟਮਾਰਟਮ ਉਹ ਸਸਕਾਰ ਨਹੀਂ ਕਰਨਾ। ਅਸੀਂ ਕੱਲ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਪਟਾਲਾ ਤਲਾ ਨੌਰ ਬਰਦਾਸਪੁਰ ਏਰੀਆ ਚ ਇਹ ਰੇਡ ਕੀਤੇ ਨੇ ਕਾਫੀ ਇਨਾਂ ਦੇ ਰਿਲੇਟਿਵ ਦੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ ਇਹ ਸਾਨੂੰ ਗੱਲ ਸ਼ਾਮੀ 11 ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ ਅਸੀਂ ਇਹਨੂੰ 11 ਵਜੇ ਫੜ ਲਿਆ ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਮ ਆ ਜਿਹੜਾ ਦੋਸ਼ੀ ਆ ਇਹ ਹੈਗਾ ਤਾਂ ਮੁਲਾਜ਼ਮਾ ਪੰਜਾਬ ਪੁਲਿਸ ਦਾ ਟ੍ਰੇਨਿੰਗ ਕਰ ਰਿਹਾ ਹੈਗਾ ਇਹ ਪੀਏਪੀ ਕੰਪਲੈਕਸ ਦੇ ਵਿੱਚ ਇਹ ਗੱਡੀ ਤੇ ਜਾ ਰਿਹਾ ਸੀਗਾ ਇਹਦੀ ਗੱਡੀ 3 ਵੀਲਰ ਨਾਲ ਟਕਰਾਈ ਆ ਜਿਹਦੇ ਵਿੱਚ 3 ਬੰਦਿਆਂ ਦੀ ਮੌਤ ਹੋ ਗਈ ਸੀ 2 ਇੰਜਨ ਹੋ ਗਏ ਸੀ ਤੇ ਇਹਨੂੰ ਅਸੀਂ ਗ੍ਰਿਪਟਾ ਕਰ ਲਿਆ ਵਾ ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਦਾ ਰਮਾਨਾ ਹਾਸਲ ਕਰਾਇਆ ਸਰ ਕਿਹੜੀ ਜਗ੍ਹਾ ਤੇ ਇਹ ਕੰਮ ਨੌਕਰੀ ਕਰ ਰਿਹਾ ਸੀ ਇਸ ਟਾਈਮ ਇਹ ਨੌਕਰੀ ਪੀਪੀ ਤੇ ਟ੍ਰੇਨਿੰਗ ਕਰਦਾ ਜੀ ਪੀ ਇਹ ਕੰਪਲੈਕਸ ਦੇ ਵਿੱਚ ਪੀਪੀ ਦਾ ਨੌਜਵਾਨ ਪਤਾ ਲੱਗਿਆ ਕਿਉਂ ਇਹ ਹਾਸਾ ਜਿਹੜਾ ਕਿ ਕਿੱਡੀ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰ ਨੂੰ ਜਾ ਰਿਹਾ ਸੀਗਾ ਜੀ ਇਹਦਾ ਮਕਸਦ ਸੀਗਾ ਮੈਂ ਰਾਤੋ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾਣਾ ਪਰ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਮਤਲਬ ਕਿ ਜੇ ਕੀ ਰਸਤੇ ਹਾਦਸਾ ਵਾਪਰ ਜਾਣਾ ਜਿਹਦੇ ਨਾਲ ਇਹਦੇ ਤੋਂ ਤਿੰਨ ਬੰਦਿਆਂ ਦੀ ਜਿਹੜੀ ਮੌਤ ਹੋ ਚੁੱਕੀ ਸਿਰਫ ਇਕੱਲਾ ਹੀ ਸੀ ਨਾਲ ਹੋਰ ਵੀ ਇਹਦੇ ਨਾਲ ਨਹੀਂ ਇਕੱਲਾ ਹੀ ਸੀਗਾ ਇਕੱਲਾ ਸੀ ਠੀਕ ਗ੍ਰਫਤਾਰ ਕਿੱਥੋਂ ਕੀਤਾ ਸਰ ਹਾਂਜੀ ਗ੍ਰਫਤਾਰ ਕਿੱਥੋਂ ਕੀਤਾ ਇਹਨੂੰ ਗ੍ਰਫਤਾਰ ਕੀਤਾ ਇੱਥੋਂ ਜਲੰਧਰ ਤੋਂ ਕੀਤਾ ਲੋਕਲੀ ਠੀਕ ਲੋਕ ਆਇਆ ਸੀ ਠੀਕ ਹੈ ਸਰ ਹਾਂ